25 ਤੋਂ 30 ਫੁੱਟ ਮੇਰਾ ਅੰਦਾਜ਼ਾ ਆ, 25 ਤੋਂ 30 ਫੁੱਟ ਆ ਇਹਦੀ ਉਚਾਈ। ਹਾਂਜੀ।
ਇੱਥੋਂ ਫੇਰ ਕਹਿੰਦੇ ਦੱਸਦੇ ਆ, ਉਦੋਂ ਬਜ਼ੁਰਗ ਦੱਸਦੇ ਵੀ ਇੱਥੋਂ ਇਹ ਇੱਕ ਕਿਸਮ ਦੀ ਡਾਕ ਸੀ, ਜਿੱਦਾਂ ਕੋਹ ਕੋਹ ਦੇ ਇਦਾਂ ਹੈਗੇ ਆ ਮਕਬਰੇ।
ਇਹਦੀਆਂ ਜਿਹੜੀਆਂ ਇੱਟਾਂ ਆ ਦੋਸਤੋ, ਉਹ ਵੀ ਛੋਟੀਆਂ ਇੱਟਾਂ ਦਾ ਬਣਿਆ ਹੋਇਆ ਆ। Welcome back to the channel. ਮੈਂ ਜਾ ਰਿਹਾ ਸੀ ਸ਼ੂਟ ਕਰਨ ਵਾਸਤੇ ਨਵੀਂ ਲੋਕੇਸ਼ਨ ਤੇ, ਤੇ ਰਸਤੇ ਦੇ ਵਿੱਚ ਮੈਨੂੰ ਇੱਕ ਮੀਨਾਰ ਨਜ਼ਰ ਆਈ ਆ, ਜਿਹਨੂੰ ਕਿ ਸੰਰਕਸ਼ਿਤ ਕੀਤਾ ਗਿਆ ਹੈ ਗਵਰਨਮੈਂਟ ਵੱਲੋਂ। ਮੈਂ ਸੋਚਿਆ ਕਿਉਂ ਨਾ ਤੁਹਾਨੂੰ ਦਿਖਾਇਆ ਜਾਵੇ। ਅਚਾਨਕ ਹੀ ਇਹ ਮੈਨੂੰ ਚੀਜ਼ ਮਿਲੀ ਜੋ ਕਿ ਪੁਰਾਤਨ ਆ, ਮੁਗਲ ਕਾਲ ਦੇ ਨਾਲ ਸੰਬੰਧ ਹੈ ਇਸ ਮੋਨੂਮੈਂਟ ਦਾ। ਸੋ ਮੈਂ ਸੋਚਿਆ ਕਿਉਂ ਨਾ ਤੁਹਾਨੂੰ ਦਿਖਾਇਆ ਜਾਵੇ। ਵੀਡੀਓ 2-4 ਮਿੰਟ ਦੀ ਹੋਊਗੀ ਦੋਸਤੋ, ਪਰ ਤੁਸੀਂ ਦੇਖਿਓ ਜ਼ਰੂਰ। ਤੁਹਾਨੂੰ ਮੈਂ ਹੁਣ ਦਿਖਾਉਣਾ ਜਿਹੜੀ ਕਿ ਭਾਰਤ ਸਰਕਾਰ ਵੱਲੋਂ ਜਿਹਨੂੰ ਕਿ ਸੰਰਕਸ਼ਿਤ ਕੀਤਾ ਗਿਆ ਹੈ। ਤੇ ਹੁਣ ਆਪਾਂ ਤੁਹਾਨੂੰ ਅੰਦਰੋਂ ਜਾ ਕੇ ਦਿਖਾ ਦਿੰਨੇ। ਇਹ ਮੀਨਾਰ ਅੰਦਾਜ਼ਨ 25 ਤੋਂ 30 ਫੁੱਟ ਦੀ ਉਚਾਈ ਹੋਣੀ ਹੈ ਦੋਸਤੋ, ਮੇਰਾ ਅੰਦਾਜ਼ਾ ਹੀ ਆ। ਤੇ ਇਹ ਪ੍ਰਾਚੀਨ ਇਤਿਹਾਸਕ ਆ ਇਮਾਰਤ। ਸੋ ਹੁਣ ਇਹਦੇ ਅੰਦਰ ਜਾਂਦੇ ਆ ਜੀ ਆਪਾਂ। ਆਲੇ ਦੁਆਲੇ ਇਹਦੇ ਜੰਗਲਾ ਕੀਤਾ ਹੋਇਆ, ਤੁਸੀਂ ਦੇਖ ਹੀ ਰਹੇ ਆ। ਇਹ ਜੋ ਸਮਾਰਕ ਆ, ਇਹ ਪੁਰਾਣੀਆਂ ਇੱਟਾਂ ਦਾ ਬਣਿਆ ਹੋਇਆ ਦੋਸਤੋ, ਤੁਸੀਂ ਦੇਖ ਸਕਦੇ ਆ ਆਲੇ ਦੁਆਲੇ। ਤੇ ਜੰਗਲਾ ਕੀਤਾ ਗਿਆ, ਵਧੀਆ ਤਰੀਕੇ ਨਾਲ ਇਹਨੂੰ ਪ੍ਰੋਟੈਕਟ ਕੀਤਾ ਗਿਆ ਆ। ਗਵਰਨਮੈਂਟ ਵੱਲੋਂ ਉੱਥੇ ਲਿਖਿਆ ਵੀ ਗਿਆ ਆ ਵੀ ਇਹਨੂੰ ਜਿਹੜਾ ਨੁਕਸਾਨ ਨਹੀਂ ਪਹੁੰਚਾਇਆ ਜਾ ਸਕਦਾ, ਇਹਨੂੰ ਤੋੜਿਆ ਨਹੀਂ ਜਾ ਸਕਦਾ। ਬਾਕੀ ਆ ਤੁਸੀਂ ਦੇਖ ਹੀ ਰਹੇ ਆ, ਗਵਰਨਮੈਂਟ ਵੱਲੋਂ ਪ੍ਰੋਟੈਕਟਡ ਆ। ਇਹ ਮੀਨਾਰ ਆ ਦੋਸਤੋ ਇਤਿਹਾਸਕ, ਦਿੱਲੀ ਤੋਂ ਲਾਹੌਰ ਵਾਲੇ ਮਾਰਗ ਤੇ। ਤੇ ਇਹਦੀ ਉਚਾਈ ਤੁਸੀਂ ਦੇਖ ਲਓ ਦੋਸਤੋ, ਮੈਂ ਤੁਹਾਨੂੰ ਇੱਦਾਂ ਦਿਖਾਉਣਾ ਹੈ ਜੀ, ਇਤਿਹਾਸਕ ਸਮਾਰਕ ਆ ਇਹ। ਬਾਕੀ ਘੁੰਮ ਕੇ ਤੁਹਾਨੂੰ ਦਿਖਾ ਦਿੰਦਾ ਮੈਂ। ਸੋ ਜਿਹੜੀਆਂ ਇਦਾਂ ਦੀਆਂ ਚੀਜ਼ਾਂ ਆ ਆਪਣੀਆਂ, ਉਹਨਾਂ ਨੂੰ ਸੰਭਾਲਣ ਦੀ ਲੋੜ ਆ। ਗਵਰਨਮੈਂਟ ਵੱਲੋਂ ਕੋਸ਼ਿਸ਼ ਕੀਤੀ ਗਈ ਹੈ, ਇਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸੰਭਾਲਿਆ ਗਿਆ ਆ। ਥੋੜਾ ਜਿਹਾ ਇਹਦੀ ਜਿਹੜੀ ਆ ਨੁਕਸਾਨ ਵੀ ਹੋਣਾ ਸ਼ੁਰੂ ਹੋ ਗਿਆ ਆ, ਪਰ ਕਾਫੀ ਸਮਾਂ ਵੀ ਹੋ ਗਿਆ ਆ, ਜਿਹਦੇ ਕਰਕੇ ਸਮੇਂ ਦੇ ਹਿਸਾਬ ਨਾਲ ਅਸਰ ਵੀ ਹੁੰਦਾ ਆ, ਬਾਰਿਸ਼ ਦਾ, ਮੀਂਹ ਹਨੇਰੀ ਦਾ, ਮੌਸਮ ਦਾ ਵੀ ਅਸਰ ਪੈਂਦਾ ਆ। ਤੇ ਬਾਕੀ ਤੁਸੀਂ ਦੇਖ ਹੀ ਰਹੇ ਆ, ਇਹ ਇਤਿਹਾਸਕ ਸਮਾਰਕ ਆ ਦੋਸਤੋ। ਦਿੱਲੀ ਤੋਂ ਲਾਹੌਰ ਨੂੰ ਜਾਂਦੇ ਆ ਇਦਾਂ ਦੇ ਕਈ ਸਮਾਰਕ ਮੇਰੇ ਖਿਆਲ ਨਾਲ ਬਣਾਏ ਗਏ ਹੋਣਗੇ। ਤੇ ਨਕੋਦਰ ਦੇ ਵਿੱਚ ਤਾਂ ਵੈਸੇ ਵੀ ਇਤਿਹਾਸਕ ਇਮਾਰਤਾਂ ਬਹੁਤ ਆ। ਤੇ ਇਹ ਸਮਾਰਕ ਆ ਦੋਸਤੋ। ਸੋ ਮੈਨੂੰ ਇਹ ਨਜ਼ਰ ਆਇਆ, ਮੈਂ ਸੋਚਿਆ ਕਿਉਂ ਨਾ ਤੁਹਾਨੂੰ ਦਿਖਾਇਆ ਜਾਵੇ। ਤੁਸੀਂ ਦੇਖ ਹੀ ਰਹੇ ਆ ਇਹਦੀ ਉਚਾਈ 25 ਤੋਂ 30 ਫੁੱਟ ਮੇਰਾ ਅੰਦਾਜ਼ਾ ਆ। ਇਹ ਬੈਕ ਸਾਈਡ ਤੋਂ ਆ, ਇਹਦੀ ਬੈਕ ਸਾਈਡ ਤੋਂ ਵਿਊ ਆ ਦੋਸਤੋ। ਥੋੜਾ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ ਆ। ਉੱਪਰੋਂ ਗੋਲ ਸ਼ੇਪ ਆ ਇਹਦੀ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਕਿੰਨਾ ਪੁਰਾਣਾ ਹੋ ਸਕਦਾ ਆ। ਥੋੜਾ ਬਹੁਤਾ ਡੈਮੇਜ ਵੀ ਹੋਇਆ ਆ, ਕਿਉਂਕਿ ਮੌਸਮ ਦਾ ਅਸਰ ਵੀ ਹੁੰਦਾ ਆ, ਬਹੁਤ ਸਦੀਆਂ ਵੀ ਹੋ ਗਈਆਂ ਬਣੇ ਨੂੰ, ਮੁਗਲ ਕਾਲ ਇਹ ਹੈਗਾ ਆ ਦੋਸਤੋ। ਤੇ ਇਹ ਇਤਿਹਾਸਕ ਸਮਾਰਕ ਜੋ ਕਿ ਦਿੱਲੀ ਤੋਂ ਲਾਹੌਰ ਤੱਕ ਜਾਣ ਦੀ ਨਿਸ਼ਾਨੀ ਕਹਿ ਸਕਦੇ ਹਾਂ ਆਪਾਂ, ਇੱਕ ਉਸ ਰਸਤੇ ਦੀ ਨਿਸ਼ਾਨੀ ਕਹਿ ਸਕਦੇ ਹਾਂ। ਆਲੇ ਦੁਆਲੇ ਪੈਲੀਆਂ ਆ।
ਤੁਸੀਂ ਦੇਖ ਹੀ ਰਹੇ ਆ। ਬਾਕੀ ਥੋੜਾ ਇਹਨੂੰ ਰਿਪੇਅਰ ਵੀ ਕਰਨ ਦੀ ਮੇਰੇ ਖਿਆਲ ਨਾਲ ਕੋਸ਼ਿਸ਼ ਕੀਤੀ ਗਈ ਹੈ ਸ਼ਾਇਦ, ਪੱਕਾ ਨਹੀਂ ਮੈਂ ਕਹਿ ਸਕਦਾ ਕਿਉਂਕਿ ਮੈਨੂੰ ਅਲੱਗ-ਅਲੱਗ ਨਜ਼ਰ ਆ ਰਹੇ ਆ ਪੈਟਰਨ ਸੀਮੈਂਟ ਵਗੈਰਾ ਦੇ। ਤੇ ਤੁਸੀਂ ਦੇਖ ਹੀ ਰਹੇ ਆ। ਬਾਕੀ ਆਲੇ ਦੁਆਲੇ ਤੁਸੀਂ ਦੇਖ ਲਓ ਜੰਗਲਾ ਕੀਤਾ ਹੋਇਆ ਆ। ਇਦਾਂ ਦੀਆਂ ਜਿਹੜੀਆਂ ਇਮਾਰਤਾਂ, ਇਤਿਹਾਸਕ ਇਮਾਰਤਾਂ ਆ, ਉਹਨਾਂ ਨੂੰ ਸਾਂਭ ਸੰਭਾਲ ਦੀ ਲੋੜ ਆ। ਗਵਰਨਮੈਂਟ ਕੋਸ਼ਿਸ਼ ਵੀ ਕਰ ਰਹੀ ਆ ਤੇ ਆਪਣਾ ਵੀ ਫਰਜ਼ ਬਣਦਾ ਹੈ ਵੀ ਜਦੋਂ ਆਪਾਂ ਇਦਾਂ ਦੀਆਂ ਇਤਿਹਾਸਕ ਇਮਾਰਤਾਂ ਨੂੰ ਦੇਖਣ ਜਾਂਦੇ ਆ ਜਾਂ ਉੱਥੇ ਜਾਂਦੇ ਆ ਤੇ ਉਹਨਾਂ ਨੂੰ ਆਪਾਂ ਨੂੰ ਖਰਾਬ ਨਹੀਂ ਕਰਨਾ ਚਾਹੀਦਾ। ਵੈਸੇ ਇੱਥੇ ਤਾਂ ਮੈਨੂੰ ਕੋਈ ਨਿਸ਼ਾਨ ਇਦਾਂ ਦੇ ਨਜ਼ਰ ਨਹੀਂ ਆਏ ਵੀ ਇਹਨੂੰ ਖਰਾਬ ਕੀਤਾ ਗਿਆ ਆ ਜਾਂ ਕਿਸੇ ਨੇ ਇਹਦੀ ਛੇੜਛਾੜ ਕੀਤੀ ਆ ਜਾਂ ਕੁਝ ਲਿਖਿਆ ਆ। ਸੋ ਜਿਹੜੀਆਂ ਇਦਾਂ ਦੀਆਂ ਇਤਿਹਾਸਕ ਇਮਾਰਤਾਂ ਦੋਸਤੋ ਆਪਣੀਆਂ, ਉਹਨਾਂ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ, ਉੱਤੇ ਕੁਝ ਲਿਖਣਾ ਨਹੀਂ ਚਾਹੀਦਾ ਜਾਂ ਕਿਸੇ ਤਰੀਕੇ ਨਾਲ ਇਹਨੂੰ ਬਰਬਾਦ ਨਹੀਂ ਕਰਨਾ ਚਾਹੀਦਾ। ਵੀਰ ਪਿੰਡ ਦੇ ਹੀ ਨੇ ਇਹ, ਤੇ ਇਹਨਾਂ ਨੂੰ ਆਪਾਂ ਪੁੱਛਦੇ ਆਂ ਵੀ ਜਿਹੜਾ ਇਹ ਸਮਾਰਕ ਹੈ ਇਹਦਾ ਕੀ ਇਤਿਹਾਸ ਆ।
ਇਹਦਾ ਵੀਰ ਜੀ ਪਹਿਲਾਂ ਤੋਂ ਹੀ ਆ, ਜਿੱਦਾਂ ਇੱਥੋਂ ਜਹਾਂਗੀਰ ਦੇ ਕਿਲੇ ਤੋਂ, ਲਾਹੌਰ ਤੋਂ ਲੈ ਕੇ ਮਤਲਬ ਜਹਾਂਗੀਰ ਦਾ ਕਿਲਾ ਤੇ ਇੱਥੇ ਮਕਬਰੇ ਆਉਂਦੇ ਆ ਨਕੋਦਰ ਦੇ ਵਿੱਚ, ਬੜੇ ਮਸ਼ਹੂਰ ਆ।
ਹਾਂਜੀ। ਹੂੰ ਹੂੰ
ਤੇ ਉਹ ਮਕਬਰਿਆਂ ਤੋਂ ਇੱਥੋਂ ਸੁਰੰਗ ਜਾਂਦੀ ਸੀ ਨੂਰਮਹਿਲ ਦੀ ਸਰਾਂ ਨੂੰ।
ਠੀਕ ਹੈ ਜੀ।
ਇਹਦੇ ਵਿੱਚ ਦੀ ਕੋਈ ਸੁਰੰਗ ਆ ਹੈਗੀ ਹੇਠਾਂ ਦੀ, ਇਹ ਨਹੀਂ ਪਤਾ ਕਿੱਥੋਂ ਆ, ਕਿਉਂਕਿ ਪਹਿਲੇ ਬਜ਼ੁਰਗਾਂ ਨੂੰ ਪਤਾ, ਆਪਾਂ ਨੂੰ ਇੰਨਾ ਨੌਲੇਜ ਨਹੀਂ ਹੈਗਾ।
ਠੀਕ ਹੈ ਜੀ।
ਤੇ ਇਹ ਜਿੰਨਾ ਕੁ ਆਪਣੇ ਤੋਂ ਤੇ ਹੈਗਾ ਪਤਾ, ਉਨਾ ਕੁ ਮੈਂ ਤੁਹਾਨੂੰ ਦੱਸ ਸਕਦਾ।
ਹਾਂਜੀ।
ਇੱਥੋਂ ਫੇਰ ਕਹਿੰਦੇ ਦੱਸਦੇ ਆ, ਉਦੋਂ ਬਜ਼ੁਰਗ ਦੱਸਦੇ ਵੀ ਇੱਥੋਂ ਇਹ ਇੱਕ ਕਿਸਮ ਦੀ ਡਾਕ ਸੀ, ਜਿੱਦਾਂ ਕੋਹ ਕੋਹ ਦੇ ਇਦਾਂ ਹੈਗੇ ਆ ਮਕਬਰੇ, ਚਿੱਠੀ ਇੱਕ ਟਾਈਪ ਦਾ ਸੀ।
ਮਤਲਬ ਚਿੱਠੀ ਤਰ੍ਹਾਂ ਇੱਕ ਟਾਈਪ ਚਿੱਠੀ। ਅੱਛਾ ਜੀ।
ਜਿੱਦਾਂ ਉੱਥੋਂ ਮਕਬਰਿਆਂ ਤੋਂ ਇੱਕ ਮਨਾਰਾ ਮਹੱਲਾ ਟੁੱਟੀ ਵੀ ਇੱਕ ਲੱਗਾ ਇਦਾਂ, ਇੱਕ ਮਨਾਰਾ ਮਹੱਲਾ ਨਕੋਦਰ ਚ ਪੈਂਦਾ, ਉੱਥੇ ਵੀ ਇਹ ਬਣਿਆ।
ਠੀਕ ਹੈ ਜੀ।
ਇੱਥੋਂ ਆਣ ਕੇ ਉਪਲਾਂ ਬਣਿਆ, ਉਪਲਾਂ ਤੋਂ ਜਾ ਕੇ ਨੂਰ ਮਹਿਲ ਆ, ਜਿੱਦਾਂ ਪੁਰਾਣੇ ਅੱਡੇ ਦੇ ਨਾਲ ਡਾਕ ਜਾਂਦੀ ਸੀ, ਜਿੱਦਾਂ ਮਤਲਬ ਉਧਰ ਉਧਰ ਹੀ ਉਹ ਏਦਾਂ ਡਗਾ ਵਜਾਉਂਦੇ ਸੀ ਕਹਿੰਦੇ ਢੋਲ ਦਾ, ਘੋੜੇ ਤੇ ਆਉਂਦੇ ਸੀ ਇੱਕ ਦੂਏ ਤੋਂ, ਉਹਨੇ ਉਦੋਂ ਗਾਂਹ ਚੱਲ ਜਾਣਾ, ਉਦੋਂ ਉਹਨੇ ਗਾਂਹ ਚੱਲ ਜਾਣਾ।
ਡਾਕ ਜਾਂਦੀ ਸੀ। ਅੱਛਾ ਜੀ। ਠੀਕ ਹੈ ਜੀ। ਮਤਲਬ ਕਿ ਜਿੱਦਾਂ ਬਣੇ ਆ ਸਮਾਰਕ, ਇਸ ਸਮਾਰਕ ਦਾ ਜਿਹੜਾ ਘੋੜਸਵਾਰ ਆ ਉਹਨੇ ਅਗਲੇ ਸਮਾਰਕ ਤੇ ਚੱਲ ਜਾਣਾ, ਉਹਨੇ ਗਾਂਹ ਚੱਲ ਜਾਣਾ।
ਹਾਂਜੀ ਹਾਂਜੀ, ਉਹ ਅਗਲੇ ਤੇ ਚੱਲ ਜਾਣਾ, ਅਗਲੇ ਨੇ ਉਦੋਂ ਅਗਲੇ ਚੱਲ ਜਾਣਾ, ਉਦਾਂ ਹੀ ਵਾਪਸੀ ਹੋ ਜਾਂਦੇ ਸੀ ਇਹ, ਹੋ ਜਾਂਦੇ।
ਅੱਛਾ ਅੱਛਾ ਅੱਛਾ, ਉੱਦਾਂ ਹੀ ਵਾਪਸੀ ਹੋ ਜਾਂਦੀ ਸੀ।
ਇਹ ਗੌਰਮੈਂਟ ਦੇ ਨਕਸ਼ੇ 'ਚ ਆ, ਪਰ ਉਹਨਾਂ ਦੇ ਬਕਾਇਦਾ ਬੰਦੇ ਆਣ ਕੇ ਉਹ ਇਹਨੂੰ ਬਣਾ ਕੇ ਗਏ। ਬਣਾਏ ਨੂੰ ਇਹਨੂੰ ਹੁਣ ਜਿਹੜਾ ਬਾਹਰਲੀ ਬਾਉਂਡਰੀ ਬਣਾਈ ਇਹਨਾਂ ਨੂੰ ਬਣਾਈ ਨੂੰ ਸਾਰਾ ਹਜੇ 4 ਕੁ ਸਾਲ ਹੀ ਹੋਏ ਪੰਜ।
ਠੀਕ ਹੈ ਜੀ।
ਇਹਨਾਂ ਸਾਰੇ ਮਕਬਰਿਆਂ ਤੇ ਇਦਾਂ ਬਣਾਤੀ ਬਾਉਂਡਰੀ ਵੀ ਕੋਈ ਢਾਵੇ ਨਾ, ਕੋਈ ਕਰੇ ਨਾ ਕਰਦੇ ਆ।
ਠੀਕ ਹੈ। ਸੋ ਦੋਸਤੋ ਹੁਣ ਮੈਂ ਤੁਹਾਨੂੰ ਥੋੜਾ ਜਿਹਾ ਕਲੈਰਿਟੀ ਚ ਦੱਸ ਦਿੰਦਾ ਵੀ ਜਿੱਦਾਂ ਹੁਣ ਆਪਾਂ ਨੂੰ ਭਾਜੀ ਉਹਨਾਂ ਨੇ ਦੱਸਿਆ ਵੀ ਦਿੱਲੀ ਤੋਂ ਲੈ ਕੇ, ਲਾਹੌਰ ਤੋਂ ਲੈ ਕੇ, ਪੰਜਾਬ ਤੋਂ ਲੈ ਕੇ ਇਦਾਂ ਸਮਾਰਕ ਬਣੇ ਹੁੰਦੇ ਸੀਗੇ।
ਜਹਾਂਗੀਰ ਦੇ ਕਿਲੇ ਤੋਂ ਲੈ ਕੇ ਇਦਾਂ
ਜਹਾਂਗੀਰ ਦੇ ਟਾਈਮ ਦਾ ਇਹ ਬਣਿਆ ਹੋਇਆ ਆ। ਸੋ ਉਹਨਾਂ ਨੇ ਆਪਣੇ ਮੈਸੇਂਜਰ, ਜਿੱਦਾਂ ਆਪਾਂ ਅੱਜ ਚਿੱਠੀ ਪੱਤਰ ਭੇਜਦੇ ਆ, ਉਸ ਤਰ੍ਹਾਂ ਇਹ ਜੋ ਸਮਾਰਕ ਆ ਇੱਥੇ ਘੋੜਸਵਾਰ ਰੱਖੇ ਹੁੰਦੇ ਸੀਗੇ। ਇੱਕ ਸਮਾਰਕ ਤੋਂ ਦੂਜੇ ਸਮਾਰਕ ਤੱਕ ਘੋੜਸਵਾਰ ਜਿਹੜਾ ਉਹ ਜਾਂਦਾ ਸੀ, ਚਾਹੇ ਉਹ ਦਿੱਲੀ ਨੂੰ ਜਾਣਾ ਹੋਵੇ ਜਾਂ ਲਾਹੌਰ ਨੂੰ ਜਾਣਾ ਹੋਵੇ, ਉਦਾਂ ਹੀ ਵਾਪਸੀ ਹੋ ਜਾਂਦੀ ਸੀ ਤੇ ਉਦਾਂ ਹੀ ਜਿਹੜਾ ਮੈਸੇਜ ਜਿਹੜਾ ਭੇਜਿਆ ਜਾਂਦਾ ਸੀ।
ਇਹ ਨੂਰਮਹਿਲ ਦੀ ਸਰਾਂ ਤਾਂ ਇਹ ਵਿੱਚ ਅੰਦਰ ਸੁਰੰਗ ਵੀ ਆਏ,
ਹਾਂਜੀ। ਹਾਂ, ਤੇ ਸੁਰੰਗ ਵੀ ਜਾਂਦੀ ਹੈ ਜਿਹੜੀ ਨੂਰ ਮਹਿਲ ਦੀ ਜਿਹੜੀ ਸਰਾਂ ਆ, ਤੇ ਨੂਰ ਮਹਿਲ ਦੀ ਸਰਾਂ ਤੱਕ ਵੀ ਜਿਹੜੀ ਆ ਉਹ ਮਕਬਰੇ ਆ, ਤੇ ਉੱਥੇ ਤੱਕ ਵੀ ਜਿਹੜੀ ਇਹ ਸੁਰੰਗ ਆ ਉਹ ਜਾਂਦੀ ਆ।
ਮਕਬਰੇ ਆ ਇਹ ਨਕੋਦਰ ਦੇ, ਬਹੁਤ ਮਸ਼ਹੂਰ ਆ। ਤੇ ਇਹਨੂੰ ਕੋਈ ਛੇੜਦਾ ਨਹੀਂ ਏਦਾਂ, ਤੇ ਸਾਂਭ ਸੰਭਾਲ ਇਹਦੀ ਏਦਾਂ ਹੀ ਰਹਿੰਦੀ ਆ।
ਠੀਕ ਆ, ਠੀਕ ਆ।
ਬਹੁਤ ਵਧੀਆ ਬਣਿਆ, ਅਸੀਂ ਤਾਂ ਆਪ ਵੀ ਬੈਠੇ ਰਹੀਦਾ ਇੱਥੇ ਪਈਦੇ।
ਹਾਂਜੀ, ਬਹੁਤ ਬਹੁਤ ਵਧੀਆ ਬਣਿਆ ਬੈਠਣ ਵਾਸਤੇ ਵੀ ਨਾ।
ਬੰਦੇ ਉਹ ਆਉਂਦੇ ਆ ਫਿਰ ਜਦੋਂ ਉਹ ਸਫਾਈ ਕਰਨ, ਸੈਂਟਰ ਗੌਰਮੈਂਟ ਦੇ ਵੀ ਬੰਦੇ ਆਉਂਦੇ ਆ।
ਠੀਕ ਹੈ, ਠੀਕ ਹੈ।
ਉਹ ਇੱਥੇ ਮਕਬਰਿਆਂ 'ਚ ਰਹਿੰਦੇ ਆ, ਉਹ ਆਣ ਕੇ ਇਹਦੀ ਦੇਖ ਕੇ ਜਦ ਚੱਲ ਜਾਂਦੇ ਉਹਨਾਂ।
ਸੋ ਜਿੰਨਾ ਵੀ ਸਮਾਰਕ ਦਾ ਏਰੀਆ ਆ, ਉਹ ਸੈਂਟਰ ਗਵਰਨਮੈਂਟ ਦੇ ਅੰਡਰ ਆ। ਸੋ ਇਹ ਛੋਟੀ ਜਿਹੀ ਵੀਡੀਓ ਦੋਸਤੋ ਇਤਿਹਾਸਕ ਸਮਾਰਕ ਦੀ ਤੁਹਾਨੂੰ ਕਿੱਦਾਂ ਦੀ ਲੱਗੀ, ਜਰੂਰ ਦੱਸਿਓ। ਇਹ ਸਮਾਰਕ ਤੁਹਾਨੂੰ ਕਿੱਦਾਂ ਦਾ ਲੱਗਾ, ਜਰੂਰ ਕਮੈਂਟ ਕਰਕੇ ਦੱਸਿਓ। ਉਮੀਦ ਆ ਤੁਸੀਂ ਪਸੰਦ ਕਰੋਗੇ। ਹੁਣ ਕਰਦੇ ਆ ਵੀਡੀਓ ਦੀ ਸਮਾਪਤੀ। ਅਗਲੀ ਵੀਡੀਓ 'ਚ ਮਿਲਾਂਗੇ ਤੁਹਾਨੂੰ ਦੋਸਤੋ। ਹੋਰ ਵੀ ਵੀਡੀਓਜ਼ ਹੈਗੀਆਂ ਆਪਣੀਆਂ, ਤੁਸੀਂ ਦੇਖ ਸਕਦੇ ਆ, ਵਧੀਆ ਵਧੀਆ ਬਣਾਈਆਂ ਹੋਈਆਂ ਆਪਾਂ। ਤੁਸੀਂ ਚੈਨਲ ਵਿਜ਼ਿਟ ਕਰ ਸਕਦੇ ਆ, ਓਪਨ ਕਰਕੇ ਦੇਖ ਸਕਦੇ ਆ। ਬਹੁਤ ਵਧੀਆ ਵਧੀਆ ਵੀਡੀਓਜ਼ ਨੇ, ਤੁਸੀਂ ਲਾਈਕ ਕਰੋਗੇ। ਸੋ ਹੁਣ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।